ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਮੋਤੀਆਂ ਵਰਗਾ ਡਿਜ਼ਾਈਨ ਬਣਦਾ ਆਪਣਾ, ਦੇਖੋ ਇਸ ਤਰ੍ਹਾਂ। ਕਿਸੇ ਵੀ ਕਲਰ 'ਚ, ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਨੂੰ ਬਣਾ ਸਕਦੇ ਹੋ। ਬਣਾਈ ਵਿੱਚ ਬਹੁਤ ਹੀ ਜ਼ਿਆਦਾ ਆਸਾਨ ਹੈ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੇ ਕੋਟੀਆਂ ਸਵੈਟਰ, ਸਕੀਵੀ ਬਲਾਊਜ਼, ਕਿਸੇ ਵੀ ਪ੍ਰੋਜੈਕਟ ਤੇ ਕਿਸੇ ਵੀ ਕਲਰ 'ਚ ਇਹਨੂੰ ਆਪਾਂ ਬਣਾਵਾਂਗੇ। ਬਹੁਤ ਹੀ ਸੋਹਣਾ ਡਿਜ਼ਾਈਨ ਹੈ, ਸਿਰਫ 4 ਸਲਾਈਆਂ ਦਾ ਡਿਜ਼ਾਈਨ ਹੈ। ਦੇਖੋ ਇੱਥੇ ਬਾਰਡਰ ਦੇ ਤੌਰ ਤੇ ਮੈਂ 2 ਲਾਈਨਾਂ ਉਲਟੀਆਂ ਬਣਾਈਆਂ। ਬਾਰਡਰ ਤੁਸੀਂ ਕੋਈ ਵੀ ਬਣਾ ਸਕਦੇ ਹੋ ਜੋ ਤੁਹਾਨੂੰ ਪਸੰਦ ਹੋਵੇ। ਡਿਜ਼ਾਈਨ ਦੀ ਪਹਿਲੀ ਸਿਲਾਈ ਸਿੱਧੇ ਪਾਸੇ ਤੋਂ ਸ਼ੁਰੂ ਹੁੰਦੀ ਹੈ, ਉਸ ਤੋਂ ਬਾਅਦ 4 ਸਲਾਈਆਂ, 4 ਸਲਾਈਆਂ, 4 ਸਲਾਈਆਂ, 3 ਵਾਰ ਇੱਥੇ ਡਿਜ਼ਾਈਨ ਰਿਪੀਟ ਹੋਇਆ। ਇਹਦੇ ਉੱਪਰ ਹੀ ਮੈਂ ਤੁਹਾਨੂੰ 4 ਸਲਾਈਆਂ ਡਿਜ਼ਾਈਨ ਦੀਆਂ ਬਣਾ ਕੇ ਦਿਖਾਉਂਗੀ। ਉਲਟੇ ਪਾਸੇ ਤੋਂ ਇਸ ਤਰ੍ਹਾਂ ਦਿਖਾਈ ਦਿੰਦਾ। ਦੋ ਦੋ ਕੁੰਡਿਆਂ ਤੇ ਆਪਣਾ ਇਹ ਡਿਜ਼ਾਈਨ ਬਣਦਾ। ਈਵਨ ਨੰਬਰ ਵਿੱਚ ਆਪਾਂ ਕੁੰਡੇ ਲੈਣੇ, ਜਿਵੇਂ 2 2 2 ਇਸ ਤਰ੍ਹਾਂ, ਠੀਕ ਹੈ। ਪਹਿਲੀ ਸਿਲਾਈ ਆਪਾਂ ਸ਼ੁਰੂ ਕਰਨ ਲੱਗੇ ਹਾਂ ਡਿਜ਼ਾਈਨ ਦੀ। ਰਾਈਟ ਸਾਈਡ, ਸਿੱਧੇ ਪਾਸੇ ਤੋਂ ਪਹਿਲੀ ਸਿਲਾਈ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ। ਉਸ ਤੋਂ ਬਾਅਦ ਸਾਰੀ ਸਿਲਾਈ ਆਪਾਂ ਸਿੱਧੀ ਬਣਾਉਣੀ ਆ। 4 ਸਲਾਈਆਂ 'ਚ ਆਪਣਾ ਡਿਜ਼ਾਈਨ ਕੰਪਲੀਟ ਹੋ ਜਾਂਦਾ। ਸਾਰੀ ਸਿਲਾਈ ਆਪਾਂ ਸਿੱਧੀ ਬਣਾ ਕੇ ਕੰਪਲੀਟ ਕਰ ਲਈ ਸਿੱਧੇ ਪਾਸੇ ਤੋਂ। ਦੂਸਰੀ ਸਿਲਾਈ ਰੋਂਗ ਸਾਈਡ, ਸਾਰੀ ਸਿਲਾਈ ਆਪਾਂ ਉਲਟੀ ਬਣਾ ਕੇ ਕੰਪਲੀਟ ਕਰਾਂਗੇ। ਦੇਖੋ 2 ਸਲਾਈਆਂ ਤਾਂ ਆਪਣੀਆਂ ਇਸ ਤਰ੍ਹਾਂ ਹੀ ਆ ਗਈਆਂ, ਇੱਕ ਸਿੱਧੀ ਇੱਕ ਉਲਟੀ। 2 ਸਲਾਈਆਂ ਤੇ ਡਿਜ਼ਾਈਨ ਬਣੂਗਾ। ਇਹੀ 4 ਸਲਾਈਆਂ ਨੂੰ ਤੁਸੀਂ ਬਾਰ-ਬਾਰ ਫਿਰ ਰਿਪੀਟ ਕਰਦੇ ਜਾਣਾ। ਕਿਸੇ ਵੀ ਕਲਰ 'ਚ ਬਣਾ ਸਕਦੇ ਹੋ। ਦੂਸਰੀ ਸਿਲਾਈ ਕੰਪਲੀਟ ਹੋ ਗਈ। ਤੀਸਰੀ ਸਿਲਾਈ ਰਾਈਟ ਸਾਈਡ ਤੋਂ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ ਹੈ, ਕਿਉਂਕਿ ਵਾਧੂ ਕੁੰਡਾ। ਉਸ ਤੋਂ ਬਾਅਦ ਹੁਣ ਦੋ ਦੋ ਕੁੰਡਿਆਂ ਤੇ ਡਿਜ਼ਾਈਨ ਬਣੂਗਾ। 2 ਕੁੰਡਿਆਂ ਦਾ ਆਪਾਂ ਥ੍ਰੈਡ ਪਿੱਛੇ ਰੱਖਣਾ, 2 ਕੁੰਡਿਆਂ ਦਾ ਇੱਕ ਬਣਾਵਾਂਗੇ ਪਿਛਲੀ ਸਾਈਡ ਤੋਂ, ਇੱਕ ਕੁੰਡਾ ਘਟ ਗਿਆ, ਠੀਕ ਹੈ। ਫਿਰ 2 ਕੁੰਡਿਆਂ ਦਾ ਇੱਕ ਬਣਾਵਾਂਗੇ ਪਿਛਲੀ ਸਾਈਡ ਤੋਂ, ਇਸ ਤਰ੍ਹਾਂ ਸਿੱਧਾ ਕੁੰਡਾ। ਇਹ ਸਿਲਾਈ 'ਚ ਆਪਣੇ ਕੁੰਡੇ ਘਟਣਗੇ, ਠੀਕ ਹੈ। ਚੌਥੀ ਸਿਲਾਈ 'ਚ ਆਪਾਂ ਕੁੰਡੇ ਪੂਰੇ ਕਰਾਂਗੇ। ਤੀਸਰੀ ਸਿਲਾਈ 'ਚ ਕੁੰਡੇ ਜਿਹੜੇ ਘਟ ਜਾਂਦੇ ਆ, ਕਿਉਂਕਿ 2 ਕੁੰਡਿਆਂ ਦਾ ਆਪਾਂ ਲਾਸਟ ਤੱਕ ਇਸੇ ਤਰ੍ਹਾਂ ਇੱਕ ਬਣਾਉਂਦੇ ਜਾਣਾ। 2 ਕੁੰਡਿਆਂ ਦਾ ਬੈਕ ਸਾਈਡ ਤੋਂ ਇਸ ਤਰ੍ਹਾਂ ਇੱਕ ਬਣਾਉਣਾ ਸਿੱਧਾ ਕੁੰਡਾ।
ਦੋ ਕੁੰਡਿਆਂ ਦਾ ਇੱਕ ਬਣਾਉਣਾ, ਦੋ ਕੁੰਡਿਆਂ ਦਾ ਇੱਕ ਬਣਾਉਣਾ। ਇੱਥੇ ਮੈਂ 20 ਕੁੰਡੇ ਲਏ ਆ ਸਿਲਾਈ ਤੇ, ਥੋੜ੍ਹੇ ਜਿਹੇ ਕੁੰਡਿਆਂ ਤੇ ਮੈਂ ਤੁਹਾਨੂੰ ਡਿਜ਼ਾਈਨ ਬਣਾ ਕੇ ਦਿਖਾ ਰਹੀ ਹਾਂ। ਲਾਸਟ ਤੇ ਦੇਖੋ ਫਿਰ ਇਸੇ ਤਰ੍ਹਾਂ ਤੁਸੀਂ ਜਿੰਨੇ ਵੀ ਕੁੰਡੇ ਲਏ ਹੋਣਗੇ, ਤੀਸਰੀ ਸਿਲਾਈ ਇਸੇ ਤਰ੍ਹਾਂ ਕੰਪਲੀਟ ਕਰਨੀ ਹੈ ਸਾਰੀ, ਠੀਕ ਹੈ। ਤੀਸਰੀ ਸਿਲਾਈ ਕੰਪਲੀਟ ਹੋ ਗਈ। ਹੁਣ ਆਪਣੇ ਇੱਥੇ ਜਿੰਨੇ ਕੁੰਡੇ ਲਏ ਹੋਣਗੇ ਅੱਧੇ ਕੁੰਡੇ ਰਹਿ ਜਾਂਦੇ ਆ। ਤਾਂ ਹੁਣ ਆਪਾਂ ਪਹਿਲਾ ਕੁੰਡਾ ਉਤਾਰਾਂਗੇ, ਵਾਧੂ ਕੁੰਡਾ, ਠੀਕ ਹੈ। ਥ੍ਰੈਡ ਹੁਣ ਪਿੱਛੇ ਹੀ ਕਰਾਂਗੇ ਇਸ ਤਰ੍ਹਾਂ, ਉਲਟੀ ਸਾਈਡ ਤੋਂ ਚੌਥੀ ਸਿਲਾਈ ਹੈ। ਇੱਕ ਕੁੰਡਾ ਆਪਾਂ ਸਿੱਧਾ ਬਣਾਵਾਂਗੇ। ਸਟਾਰਟਿੰਗ 'ਚ ਤੇ ਲਾਸਟ ਤੇ ਆਪਾਂ ਧਿਆਨ ਦੇਣਾ, ਠੀਕ ਹੈ। ਚੌਥੀ ਸਿਲਾਈ ਤੇ ਇੱਕ ਕੁੰਡਾ ਵਾਧੂ ਉਤਾਰ ਕੇ ਫਿਰ ਉਸ ਤੋਂ ਬਾਅਦ ਇੱਕ ਸਿੱਧਾ ਬਣਾਇਆ, ਠੀਕ ਹੈ। ਹੁਣ ਜਿਹੜਾ ਇਹ ਉੱਪਰ ਥ੍ਰੈਡ ਦਿਖਾਈ ਦਿੰਦਾ, ਦੇਖੋ ਇਹ ਥ੍ਰੈਡ, ਇਹਨੂੰ ਆਪਾਂ ਜਾਂ ਤਾਂ ਆਪਾਂ ਇਸ ਤਰ੍ਹਾਂ ਸਿਲਾਈ ਉੱਪਰ ਕਰ ਲੈਣਾ, ਦੇਖੋ ਇਸ ਤਰ੍ਹਾਂ, ਫਿਰ ਸਿੱਧਾ ਕੁੰਡਾ ਬਣਾ ਦੇਣਾ, ਠੀਕ ਹੈ। ਜਿਹੜਾ ਕੁੰਡਾ ਆਪਣਾ ਘਟਿਆ ਸੀ ਪੂਰਾ ਹੋ ਗਿਆ। ਅਗਲਾ ਕੁੰਡਾ ਸਿੱਧਾ, ਫਿਰ ਇਹ ਥ੍ਰੈਡ ਨੂੰ ਆਪਾਂ ਸਿਲਾਈ ਉੱਪਰ ਕਰ ਲੈਣਾ ਇਸ ਤਰ੍ਹਾਂ, ਸਿੱਧਾ ਕੁੰਡਾ ਬਣਾ ਲੈਣਾ, ਠੀਕ ਹੈ। ਫਿਰ ਇੱਕ ਕੁੰਡਾ ਸਿੱਧਾ, ਜਾਂ ਆਪਾਂ ਇਸ ਤਰ੍ਹਾਂ ਬਣਾਉਂਦੇ ਜਾਣਾ, ਦੇਖੋ ਜਿਹੜਾ ਥ੍ਰੈਡ ਦਿਖਾਈ ਦਿੰਦਾ ਇਸ ਤਰ੍ਹਾਂ ਸਿੱਧਾ ਕੁੰਡਾ ਬਣ ਗਿਆ। ਫਿਰ ਇੱਕ ਕੁੰਡਾ ਸਿੱਧਾ, ਫਿਰ ਇਹ ਥ੍ਰੈਡ ਦੇ ਨੀਚੇ ਦੀ ਕੁੰਡਾ ਬਣਾਉਣਾ, ਬਹੁਤ ਹੀ ਈਜ਼ੀ ਡਿਜ਼ਾਈਨ ਹੈ। ਫਿਰ ਅਗਲਾ ਕੁੰਡਾ ਸਿੱਧਾ, ਫਿਰ ਇਸ ਤਰ੍ਹਾਂ ਥ੍ਰੈਡ ਦੇ ਨੀਚੇ ਦੀ ਸਿਲਾਈ ਕੱਢ ਕੇ ਕੁੰਡਾ ਬਣਾਉਣਾ ਸਿੱਧਾ, ਫਿਰ ਇਸ ਤਰ੍ਹਾਂ ਸਿੱਧਾ ਕੁੰਡਾ, ਜਾਂ ਤੁਸੀਂ ਇਸ ਤਰ੍ਹਾਂ ਸਿਲਾਈ ਉੱਪਰ ਕਰਕੇ ਸਿੱਧਾ ਬਣਾ ਲੈਣਾ, ਜਿਸ ਤਰ੍ਹਾਂ ਵੀ ਤੁਹਾਨੂੰ ਸੌਖਾ ਲੱਗੇ। ਇੱਕ ਕੁੰਡਾ ਸਿੱਧਾ ਬਣਾਉਣਾ, ਇੱਕ ਇਸ ਤਰ੍ਹਾਂ ਉਠਾ ਕੇ ਕੁੰਡਾ ਬਣਾਉਣਾ, ਠੀਕ ਹੈ। ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਇਸ ਤਰ੍ਹਾਂ ਉਠਾ ਕੇ, ਫਿਰ ਇੱਕ ਕੁੰਡਾ ਸਿੱਧਾ। ਲਾਸਟ ਤੇ ਧਿਆਨ ਦੇਣਾ, ਦੇਖੋ ਇੱਕ ਕੁੰਡਾ ਆਪਾਂ ਇਸ ਤਰ੍ਹਾਂ ਬਣਾਉਣਾ, ਨਹੀਂ ਤਾਂ ਆਪਣੇ ਕੁੰਡੇ ਵੱਧਦੇ ਘਟਦੇ ਜਾਂਦੇ ਆ। ਹੁਣ ਸਟਾਰਟਿੰਗ 'ਚ ਦੇਖੋ ਆਪਾਂ ਇਸ ਤਰ੍ਹਾਂ ਬਣਾਇਆ ਸੀ, ਇੱਕ ਕੁੰਡਾ ਉਤਾਰ ਕੇ ਉਸ ਤੋਂ ਬਾਅਦ ਇੱਕ ਸਿੱਧਾ ਬਣਾਇਆ, ਕੁੰਡਾ ਨਹੀਂ ਉਠਾਇਆ, ਠੀਕ ਹੈ। ਉਸ ਤੋਂ ਬਾਅਦ ਕੁੰਡਾ ਉਠਾਇਆ, ਫਿਰ ਸਿੱਧਾ ਕੁੰਡਾ ਉਠਾਇਆ, ਫਿਰ ਇੱਕ ਕੁੰਡਾ ਸਿੱਧਾ, ਫਿਰ ਕੁੰਡਾ ਉਠਾ ਕੇ ਸਿੱਧਾ, ਇਸ ਤਰ੍ਹਾਂ ਆਪਾਂ ਬਣਾਉਂਦੇ ਗਏ। ਲਾਸਟ ਤੇ ਹੁਣ ਆਪਾਂ ਇੱਕ ਕੁੰਡਾ ਉਠਾਉਣਾ ਇਸ ਤਰ੍ਹਾਂ, ਦੇਖੋ ਇਸ ਤਰ੍ਹਾਂ, ਨਹੀਂ ਤਾਂ ਆਪਣੇ ਕੁੰਡੇ ਜਿਹੜੇ ਵੱਧ ਘੱਟ ਜਾਣਗੇ। ਥ੍ਰੈਡ ਅੱਗੇ ਕਰਕੇ ਲਾਸਟ ਵਾਲਾ ਆਪਾਂ ਉਲਟਾ ਬਣਾ ਲੈਣਾ, ਕਿਉਂਕਿ ਉਲਟੀ ਸਿਲਾਈ। ਦੇਖੋ ਚਾਰ ਸਿਲਾਈਆਂ ਕੰਪਲੀਟ ਹੋ ਗਈਆਂ। ਇਹੀ ਚਾਰ ਸਿਲਾਈਆਂ ਨੂੰ ਤੁਸੀਂ ਬਾਰ-ਬਾਰ ਰਿਪੀਟ ਕਰਦੇ ਜਾਣਾ। ਹੁਣ ਜਦੋਂ ਆਪਾਂ ਦੁਬਾਰਾ ਡਿਜ਼ਾਈਨ ਸ਼ੁਰੂ ਕਰਨਾ ਤਾਂ ਉਸੇ ਤਰ੍ਹਾਂ ਪਹਿਲੀ ਸਿਲਾਈ ਸਾਰੀ ਸਿੱਧੀ ਬਣਾ ਕੇ ਕੰਪਲੀਟ ਕਰਨੀ ਹੈ ਇਸ ਤਰ੍ਹਾਂ।
ਡਿਜ਼ਾਈਨ ਦੁਬਾਰਾ ਸ਼ੁਰੂ ਹੋ ਗਿਆ ਆਪਣਾ। ਦੂਸਰੀ ਸਿਲਾਈ ਰੋਂਗ ਸਾਈਡ ਤੋਂ ਬਣਾਉਣੀ ਆ, ਸਾਰੀ ਸਿਲਾਈ ਉਲਟੀ। ਥੋੜਾ ਜਿਹਾ ਮੈਂ ਤੁਹਾਨੂੰ ਡਿਜ਼ਾਈਨ ਥੋੜਾ ਥੋੜਾ ਹਰੇਕ ਸਿਲਾਈ ਤੇ ਬਣਾ ਕੇ ਦਿਖਾ ਦਿੰਦੀ ਹਾਂ। ਦੂਸਰੀ ਉਲਟੀ, ਠੀਕ ਹੈ, ਸਾਰੀ ਉਲਟੀ ਬਣਾ ਲੈਣੀ ਹੈ। ਤੀਸਰੀ ਸਿਲਾਈ ਰਾਈਟ ਸਾਈਡ ਤੋਂ, ਪਹਿਲਾ ਕੁੰਡਾ ਉਤਾਰ ਕੇ ਥ੍ਰੈਡ ਪਿੱਛੇ ਕਰਕੇ ਲਾਸਟ ਤਾਈਂ ਇੱਕ ਕੁੰਡੇ ਤੱਕ ਆਪਾਂ ਇਸ ਤਰ੍ਹਾਂ 2 ਦਾ 1, ਪਿਛਲੀ ਸਾਈਡ ਤੋਂ 2 ਦਾ 1, ਪਿਛਲੀ ਸਾਈਡ ਤੋਂ 2 ਦਾ 1, ਪਿਛਲੀ ਸਾਈਡ ਤੋਂ ਇਸ ਤਰ੍ਹਾਂ ਦੋ ਕੁੰਡਿਆਂ ਦਾ ਇੱਕ ਬਣਾਉਣਾ ਸਿੱਧਾ ਕੁੰਡਾ। ਸਾਰੇ ਕੁੰਡੇ ਆਪਾਂ ਇਸ ਤਰ੍ਹਾਂ ਬਣਾਉਂਦੇ ਜਾਣਾ। ਲਾਸਟ ਵਾਲਾ ਕੁੰਡਾ ਆਪਾਂ ਸਿੱਧੀ ਸਿਲਾਈ ਤਾਂ ਸਿੱਧਾ ਬਣਾ ਲਾਂਗੇ, ਠੀਕ ਹੈ। ਇਸ ਤਰ੍ਹਾਂ ਦੇਖੋ ਕੁੰਡਾ ਆਪਣਾ ਘਟਦਾ ਜਾਂਦਾ ਇੱਕ ਇੱਕ ਹਰੇਕ ਕੁੰਡੇ 'ਚ। ਚੌਥੀ ਤੇ ਲਾਸਟ ਸਿਲਾਈ ਰੋਂਗ ਸਾਈਡ ਤੋਂ, ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਥ੍ਰੈਡ ਪਿੱਛੇ ਕਰਕੇ ਇੱਕ ਬਣਾਵਾਂਗੇ ਸਿੱਧਾ, ਠੀਕ ਹੈ। ਫਿਰ ਕੁੰਡਾ ਆਪਾਂ ਇਸ ਤਰ੍ਹਾਂ ਉਠਾ ਕੇ ਸਿਲਾਈ ਤੇ ਕਰ ਲਾਂਗੇ ਸਿੱਧਾ ਕੁੰਡਾ। ਜਿਹੜਾ ਕੁੰਡਾ ਆਪਣਾ ਇੱਕ ਇੱਕ ਵਿੱਚ ਘਟਿਆ ਉਹ ਪੂਰਾ ਹੁੰਦਾ ਜਾਊ। ਇੱਕ ਸਿੱਧਾ, ਫਿਰ ਇੱਕ ਇਸ ਤਰ੍ਹਾਂ ਬਣਾਵਾਂਗੇ, ਫਿਰ ਇੱਕ ਕੁੰਡਾ ਸਿੱਧਾ, ਥ੍ਰੈਡ ਆਪਾਂ ਪਿੱਛੇ ਹੀ ਰੱਖਣਾ, ਫਿਰ ਇੱਕ ਕੁੰਡਾ ਬਣਾਵਾਂਗੇ ਇਸ ਤਰ੍ਹਾਂ, ਫਿਰ ਇੱਕ ਕੁੰਡਾ ਸਿੱਧਾ, ਫਿਰ ਇੱਕ ਬਣਾਵਾਂਗੇ, ਫਿਰ ਇੱਕ ਕੁੰਡਾ ਸਿੱਧਾ, ਫਿਰ ਇੱਕ ਬਣਾਵਾਂਗੇ, ਫਿਰ ਇੱਕ ਕੁੰਡਾ ਸਿੱਧਾ, ਫਿਰ ਇਸ ਤਰ੍ਹਾਂ ਥ੍ਰੈਡ ਦੇ ਨੀਚੇ ਦੀ ਸਿਲਾਈ ਕੱਢ ਕੇ ਇੱਕ ਬਣਾਵਾਂਗੇ, ਫਿਰ ਇੱਕ ਸਿੱਧਾ, ਫਿਰ ਇਸ ਤਰ੍ਹਾਂ ਇੱਕ ਬਣਾਵਾਂਗੇ। ਦੇਖੋ ਕਿੰਨਾ ਸੌਖਾ ਡਿਜ਼ਾਈਨ ਹੈ, ਬਹੁਤ ਹੀ ਜਲਦੀ ਜਲਦੀ ਬਣਦਾ। ਲਾਸਟ ਤੇ ਦੇਖੋ ਇੱਕ ਕੁੰਡਾ ਬਣਾ ਲਿਆ ਇਸ ਤਰ੍ਹਾਂ, ਫਿਰ ਇੱਕ ਇਸ ਤਰ੍ਹਾਂ ਬਣਾਉਣਾ ਕੁੰਡਾ ਨੀਚੇ ਤੋਂ ਥ੍ਰੈਡ ਉਠਾ ਕੇ, ਠੀਕ ਹੈ। ਲਾਸਟ ਵਾਲਾ ਕੁੰਡਾ ਉਲਟੀ ਸਿਲਾਈ ਉਲਟਾ ਬਣਾ ਲਾਂਗੇ। ਦੋ ਵਾਰ ਮੈਂ ਤੁਹਾਨੂੰ ਇੱਥੇ ਡਿਜ਼ਾਈਨ ਰਿਪੀਟ ਕਰਕੇ ਦਿਖਾਤਾ ਤਾਂ ਇਸ ਤਰ੍ਹਾਂ ਡਿਜ਼ਾਈਨ ਆਇਆ। ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ ਇਸ ਡਿਜ਼ਾਈਨ ਨੂੰ, ਬਹੁਤ ਹੀ ਜ਼ਿਆਦਾ ਆਸਾਨ ਹੈ। ਤੇ ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ। ਡਿਜ਼ਾਈਨ ਸੋਹਣਾ ਲੱਗਿਆ ਹੋਵੇ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੁੰਦੀ ਜਿਹੜੀ ਉਹ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ।